ਅੱਜ ਪਹਿਲਾਂ ਭਾਈ ਜੈਤਾ ਜੀ ਦੀ ਯਾਦਗਾਰ ਮੈਮੋਰੀਅਲ, ਇੱਕ ਅਜਾਇਬ ਘਰ, ਮਿਊਜ਼ੀਅਮ, ਉਹਦਾ ਉਦਘਾਟਨ ਕੀਤਾ ਹੈ। ਬੜਾ ਸ਼ਾਨਦਾਰ, ਤੁਸੀਂ ਦੇਖ ਕੇ ਆਇਓ ਜਰੂਰ, ਜਿਹਦੇ ਵਿੱਚ ਭਾਈ ਜੈਤਾ ਜੀ ਜਿਹੜੇ ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦਾ ਪੂਰੇ ਜੀਵਨ ਦਾ ਸੰਘਰਸ਼। ਭਾਈ ਜੈਤਾ ਜੀ ਗੁਰੂ ਸਾਹਿਬ ਦੇ ਬੜੇ ਸ਼ਰਧਾਵਾਨ ਸੀ। ਜਿਸ ਵੇਲੇ ਕਸ਼ਮੀਰੀ ਪੰਡਿਤ ਗੁਰੂ ਸਾਹਿਬ ਕੋਲੇ ਆਏ, ਗੁਰੂ ਤੇਗ ਬਹਾਦਰ ਜੀ ਕੋਲ, ਕਿ ਔਰੰਗਜ਼ੇਬ ਜਿਹੜਾ ਸਾਡਾ ਜਬਰੀ ਧਰਮ ਪਰਿਵਰਤਨ ਕਰਵਾ ਰਿਹਾ, ਤਾਂ ਉਸ ਵੇਲੇ ਬਾਲ ਅਵਸਥਾ 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਤੁਹਾਡੇ ਤੋਂ ਵੱਡੀ ਕੋਈ ਸ਼ਖਸੀਅਤ ਨਹੀਂ, ਕੁਰਬਾਨੀ ਦੀ ਲੋੜ ਹੈ। ਤਾਂ ਉਸ ਵੇਲੇ ਭਾਈ ਜੈਤਾ ਜੀ ਗੁਰੂ ਸਾਹਿਬ ਦੇ ਨਾਲ ਗਏ। ਉਹਨਾਂ ਨੂੰ ਉੱਥੇ ਆਗਰੇ ਤੋਂ ਗ੍ਰਿਫਤਾਰ ਕਰ ਲਿਆ ਗਿਆ। ਗੁਰੂ ਸਾਹਿਬ ਦੇ ਹੁਕਮ ਮੁਤਾਬਕ ਉਹ ਥੋੜਾ ਉੱਥੇ ਹੀ ਰੁਕ ਗਏ। ਚਾਂਦਨੀ ਚੌਂਕ ਦੇ ਵਿੱਚ ਸੀਸ ਉਤਾਰ ਦਿੱਤਾ ਗਿਆ ਗੁਰੂ ਸਾਹਿਬ ਦਾ, ਪਰ ਉਹਨਾਂ ਨੇ ਧਰਮ ਹੇਤ ਸੀਸ ਵਾਰਿਆ। ਅੱਜ ਅਸੀਂ ਅਰਦਾਸਾਂ ਦੇ ਵਿੱਚ ਵੀ ਇਹੀ ਆਉਂਦਾ ਕਿ ਜਦੋਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਦੇ ਹਾਂ, ਤੇ ਉੱਥੋਂ ਭਾਈ ਜੈਤਾ ਜੀ ਉਹ ਸੀਸ ਨੂੰ ਆਪਣੀ ਛਾਤੀ ਨਾਲ ਲਾ ਕੇ ਤਿੰਨ ਸੌ ਕਿਲੋਮੀਟਰ ਦਾ ਜੰਗਲੀ ਰਸਤਾ, ਰਸਤੇ 'ਚ ਬਹੁਤ ਜੰਗਲ ਬਹੁਤ, ਉਹ ਦਿਖਾਇਆ ਹੋਇਆ ਸਾਰਾ ਮਿਊਜ਼ੀਅਮ 'ਚ, ਹਨੇਰੀਆਂ ਝੱਖੜਾਂ ਦੇ ਵਿੱਚ ਸੀਸ ਨੂੰ ਆਪਣੀ ਹਿੱਕ ਨਾਲ ਲਾ ਕੇ ਕੀਰਤਪੁਰ ਸਾਹਿਬ ਲੈ ਕੇ ਆਏ, ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਭੇਂਟ ਕੀਤਾ। ਉਸ ਤੋਂ ਬਾਅਦ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਲੈ ਕੇ ਆਏ ਸੀਸ ਨੂੰ। ਉੱਥੇ ਉਹਨਾਂ ਦੀ ਸ਼ਰਧਾ, ਗੁਰੂ ਪ੍ਰਤੀ ਉਹਨਾਂ ਦੀ ਸ਼ਰਧਾ ਤੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਗੁਰੂ ਸਾਹਿਬ ਨੇ ਉਹਨਾਂ ਨੂੰ ਰੰਗਰੇਟੇ, ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ। ਤੇ ਫਿਰ ਰਣਜੀਤ ਨਗਾਰਾ ਜਿਹੜਾ ਉਹਦੇ ਪਹਿਲੇ ਨਗਾਰਚੀ ਬਣੇ, ਜਿਹੜਾ ਨਗਾਰਾ ਯੁੱਧਾਂ ਦਾ ਸੰਕੇਤ ਦਿੰਦਾ ਸੀ, ਐਸਾ ਨਗਾਰਾ ਵੱਜਦਾ ਸੀ ਕਿ ਵੀਰ ਰਸ ਪੈਦਾ ਹੋ ਜਾਂਦਾ ਸੀ ਫੌਜਾਂ ਦੇ ਵਿੱਚ, ਖਾਲਸੇ ਦੀਆਂ ਫੌਜਾਂ। ਭਾਈ ਜੈਤਾ ਜੀ ਜਿਹੜੇ ਕਿ ਭਾਈ ਜੀਵਨ ਸਿੰਘ ਬਣ ਗਏ ਜਦੋਂ ਕੋਈ ਗੁਰੂ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ ਇਸੇ ਧਰਤੀ ਤੇ, ਤਾਂ ਭਾਈ ਜੀਵਨ ਸਿੰਘ ਦੇ ਨਾਂ ਨਾਲ ਜਾਣੇ ਜਾਣ। ਤਲਵਾਰਬਾਜ਼ੀ, ਘੋੜਸਵਾਰੀ, ਅਚੂਕ ਨਿਸ਼ਾਨੇਬਾਜ਼ ਸੀ। ਵੱਡੇ ਸਾਹਿਬਜ਼ਾਦਿਆਂ ਨੂੰ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਦੇ ਯੋਗ ਸਿਖਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ। ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ, ਯੁੱਧ ਦੇ ਵਿੱਚ ਸਵਾ ਸਵਾ ਲੱਖ ਨਾਲ ਇੱਕ ਇੱਕ ਜਿੱਥੇ ਗੁਰੂ ਸਾਹਿਬ ਨੇ ਲੜਾਏ, ਉੱਥੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ।
ਸੋ ਇਹ ਕੁਰਬਾਨੀਆਂ ਬੜੀਆਂ ਬੇਮਿਸਾਲ ਨੇ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਸਾਨੂੰ ਸਮਝਾਉਣਾ ਪਊਗਾ, ਕਿਉਂਕਿ ਅਧਿਆਪਕ ਕੌਮ ਦੇ ਨਿਰਮਾਤਾ ਕਹੇ ਜਾਂਦੇ ਨੇ, ਨੇਸ਼ਨ ਬਿਲਡਰ ਕਿਹਾ ਜਾਂਦਾ ਤੁਹਾਨੂੰ। ਤੁਸੀਂ ਇਹ ਗੱਲਾਂ ਦੱਸੋ ਕਿ ਸਾਨੂੰ ਸਾਡਾ ਵਿਰਸਾ ਕਿੰਨਾ ਬਲੀਦਾਨਾਂ ਨਾਲ, ਕੁਰਬਾਨੀਆਂ ਨਾਲ ਭਰਿਆ ਹੋਇਆ। ਇਹ ਆਜ਼ਾਦੀਆਂ ਸਾਨੂੰ ਕਿਤੇ ਕੋਈ ਰਿਉੜੀਆਂ ਵੱਟੇ, ਮੂੰਗਫਲੀਆਂ ਵੱਟੇ ਨਹੀਂ ਮਿਲੀਆਂ, ਇਹ ਸਿਰਾਂ ਵੱਟੇ ਮਿਲੀਆਂ, ਇਹ ਸਰਦਾਰੀਆਂ ਸਿਰਾਂ ਵੱਟੇ ਮਿਲੀਆਂ। ਸੋ ਇੰਨਾ ਕੁਝ ਸਾਡੇ ਕੋਲੇ ਵਿਰਸੇ 'ਚ ਪਿਆ ਕਿ ਜਿੰਨਾ ਪੜ੍ਹੀ ਜਾਈਏ ਉਨਾ ਹੀ ਘੱਟ ਹੈ। ਤਾਂ ਉਸ ਤੋਂ ਉਹ ਜਿਹੜਾ ਮਿਊਜ਼ੀਅਮ ਹੈ ਉਹਦਾ ਦੁਕਾਨ ਵਿਰਾਸਤੀ ਮਾਰਗ ਇੱਕ ਬਿਲਕੁਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜਿਹੜੀ ਸ਼ੁਰੂ ਹੁੰਦੀ ਹੈ ਚੜ੍ਹਾਈ, ਉੱਥੇ ਵਿਰਾਸਤੀ ਮਾਰਗ ਇੱਕ ਬਣਾਵਾਂਗੇ। ਉੱਨੀ ਸੌ ਸੱਤਰ ਦੇ ਮਾਰਚ ਦੇ ਵਿੱਚ ਉਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਕੱਲਾ ਨੀਂਹ ਪੱਥਰ ਬਣਿਆ ਨਹੀਂ, ਪਚਵੰਜਾ ਸਾਲਾਂ ਬਾਅਦ ਉਹ ਵਿਰਾਸਤੀ ਮਾਰਗ ਬਣਾਇਆ ਜਾਊਗਾ ਜੀ। ਪਤਾ ਨਹੀਂ ਨਿੱਜ ਤੇ ਸਵਾਰਥ ਇੰਨੇ ਭਾਰੀ ਹੋ ਗਏ ਪੁਰਾਣੀਆਂ ਸਰਕਾਰਾਂ ਦੇ ਕਿ ਗੁਰੂ ਸਾਹਿਬ ਦੀ ਧਰਤੀ ਨੂੰ ਹੀ ਭੁੱਲ ਗਏ। ਔਰ ਜਿਹੜੇ ਧਰਤੀ ਭੁੱਲ ਜਾਂਦੇ ਆ, ਜਿਹੜੇ ਧਰਤੀ ਤੋਂ ਪੈਰ ਛੱਡ ਜਾਂਦੇ ਆ, ਉਹਨਾਂ ਦਾ ਫਿਰ ਹਸ਼ਰ ਜਿਹੜਾ ਉਹ ਮਾੜਾ ਹੀ ਹੁੰਦਾ। ਜਦੋਂ ਆਪਾਂ ਕਿਸੇ ਜਹਾਜ਼ ਦੀ ਦੁਰਘਟਨਾ ਬਾਰੇ ਸੁਣਦੇ ਹਾਂ ਕਿ ਜਹਾਜ਼ ਕ੍ਰੈਸ਼ ਹੋ ਗਿਆ, ਡਿੱਗ ਪਿਆ, ਤਾਂ ਸਭ ਤੋਂ ਪਹਿਲਾਂ ਇਹ ਦੱਸਿਆ ਜਾਂਦਾ ਹੈ ਕਿ ਦੋ ਵੱਜ ਕੇ ਚੌਦਾਂ ਮਿੰਟ ਤੇ ਇਹਦਾ ਧਰਤੀ ਨਾਲੋਂ ਸੰਪਰਕ ਟੁੱਟ ਗਿਆ ਸੀ। ਜਿਨ੍ਹਾਂ ਦੇ ਧਰਤੀ ਨਾਲੋਂ ਸੰਪਰਕ ਟੁੱਟ ਜਾਂਦੇ ਆ ਨਾ, ਉਹ ਕਿਸੇ ਨਾ ਕਿਸੇ ਆਪਣੇ ਟੀਚਰਾਂ ਦਾ ਸਤਿਕਾਰ ਕਰਨਾ, ਆਪਣੇ ਕੋਚਿਸ ਦਾ, ਆਪਣੇ ਮੈਂਟਰ ਦਾ, ਇਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ। ਆਪਣੇ ਮਾਪਿਓ ਦਾ ਸਤਿਕਾਰ ਕਰਨਾ, ਇਹਨਾਂ ਤੋਂ ਵੱਡੇ ਤੁਸੀਂ ਕਦੇ ਨਹੀਂ ਹੋ ਸਕਦੇ। ਜਿੰਨੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਆਪਦੇ ਟੀਚਰਾਂ ਤੋਂ, ਆਪਦੇ ਮਾਪਿਓ ਤੋਂ, ਆਪਣੇ ਕੋਚਾਂ ਤੋਂ ਤੁਸੀਂ ਵੱਡੇ ਨਹੀਂ ਹੋ ਸਕਦੇ। ਉਹ ਪਰਦੇ ਦੇ ਪਿੱਛੇ ਹੁੰਦੇ ਨੇ। ਕਪਿਲ ਦੇਵ ਦਾ ਕੋਚ, ਤੇਂਦੁਲਕਰ ਦਾ ਕੋਚ, ਵਿਰਾਟ ਕੋਹਲੀ ਦਾ ਕੋਚ, ਉਹਨਾਂ ਨੂੰ ਤੁਸੀਂ ਤੁਹਾਡੇ ਸਾਹਮਣੇ ਬਿਠਾ ਦਈਏ ਤਾਂ ਪਛਾਣਨਾ ਨਹੀਂ ਉਹਨਾਂ ਨੂੰ। ਪਰ ਜਦੋਂ ਕਪਿਲ ਦੇਵ, ਤੇਂਦੁਲਕਰ, ਕੋਹਲੀ ਹੋਰੀ ਜਦੋਂ ਉਹਨਾਂ ਨੂੰ ਮਿਲਦੇ ਨੇ, ਉਹ ਜਦੋਂ ਪੈਰੀਂ ਹੱਥ ਲਾਉਂਦੇ ਨੇ, ਉਦੋਂ ਆਪਾਂ ਨੋਟ ਕਰਦੇ ਹਾਂ, ਯਾਰ ਕੋਹਲੀ ਹੋਰੀ ਕਿਹਨਾਂ ਦੇ ਪੈਰੀਂ ਪੈਂਦੇ ਨੇ, ਇਹ ਕੌਣ ਹੈ? ਫਿਰ ਪਤਾ ਲੱਗਦਾ ਇਹ ਕੋਚ ਹੈ ਇਹਨਾਂ ਦਾ।
ਮੈਂ ਵੀ ਜਦੋਂ ਮੇਰੇ ਪੁਰਾਣੇ ਟੀਚਰ ਮੈਨੂੰ ਮਿਲਦੇ ਨੇ, ਮੈਂ ਮਿਲਦਾ, ਮੈਂ ਪੈਰੀਂ ਹੱਥ ਲਾਉਣਾ, ਮੈਂ ਆਸ਼ੀਰਵਾਦ ਲੈਣਾ, ਕਿੰਨੀ ਖੁਸ਼ੀ ਹੁੰਦੀ ਉਹਨਾਂ ਨੂੰ। ਜਿਹੜਾ ਦਰਖਤ ਹੈ, ਜਦੋਂ ਉਹ ਫਲ ਜਾਂ ਫੁੱਲ ਜਾਂ ਛਾਂ ਦੇਣ ਲੱਗ ਜਾਂਦਾ ਤਾਂ ਸਭ ਤੋਂ ਵੱਧ ਖੁਸ਼ੀ ਫਲ ਖਾਣ ਵਾਲੇ ਨੂੰ ਜਾਂ ਫੁੱਲ ਦੇਖਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ, ਉਸ ਦਰਖਤ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੇਰੇ ਹੱਥੀਂ ਲੱਗਿਆ ਹੋਇਆ। ਤੁਸੀਂ ਪੰਜਾਬ ਦੇ ਮਾਲੀ ਹੋ, ਹਜ਼ਾਰਾਂ ਬੂਟੇ ਤੁਸੀਂ ਲਾਉਣੇ ਆ ਹਜੇ, ਜਿਨ੍ਹਾਂ ਨੇ ਇਸ ਦੇਸ਼ ਨੂੰ ਛਾਂ ਦੇਣੀ ਹੈ, ਫਲ ਦੇਣੇ ਨੇ, ਫੁੱਲ ਦੇਣੇ ਨੇ। ਤੁਸੀਂ ਉਹਨਾਂ ਨੂੰ ਸਿੰਜਣਾ। ਇੱਕ ਸਟੇਜ ਤੱਕ ਤਾਂ ਫੁੱਲਾਂ ਨੂੰ ਜਾਂ ਦਰਖਤਾਂ ਨੂੰ ਬੜਾ ਪਿਆਰ ਨਾਲ ਆਲੇ ਦੁਆਲੇ ਟਰੀ ਗਾਰਡ ਲਾ ਕੇ ਰੱਖਣਾ ਪੈਂਦਾ। ਜਦੋਂ ਫਿਰ ਉਹ ਇੱਕ ਸਟੇਜ ਤੋਂ ਤਾਹਾਂ ਚਲੇ ਜਾਂਦੇ ਨੇ, ਫਿਰ ਆਪਾਂ ਕਹਿੰਦੇ ਹੁਣ ਇਹ ਪਲ ਗਿਆ ਦਰਖਤ। ਸੋ ਤੁਹਾਡੇ ਕੋਲੇ ਬੜੇ ਮਾਸੂਮ ਫੁੱਲ ਆਉਣਗੇ, ਬੀ ਆਉਣਗੇ, ਤੇ ਉਹਨਾਂ ਨੂੰ ਤੁਸੀਂ ਪਾਲ ਕੇ ਪੰਜਾਬ ਦੇ ਇਸ ਗੁਲਦਸਤੇ ਦੇ ਵਿੱਚ ਜੜਨਾ। ਇਹ ਜਿਹੜਾ ਅਧਿਆਪਕ ਦਾ ਕਿੱਤਾ ਨਹੀਂ ਹੈਗਾ, ਇਹ ਇਹ ਮਿਸ਼ਨ ਹੈ। ਪੁਰਾਣੇ ਸਮਿਆਂ 'ਚ ਗੁਰੂ ਕਿਹਾ ਜਾਂਦਾ ਸੀ ਅਧਿਆਪਕ ਨੂੰ। ਗੁਰੂ ਸੰਸਕ੍ਰਿਤ ਦੇ ਗੂ ਤੇ ਰੂ ਦੋ ਲਫ਼ਜ਼ਾਂ ਤੋਂ ਲਿਆ ਗਿਆ। ਗੂ ਦਾ ਮਤਲਬ ਹੈ ਹਨੇਰਾ, ਰੂ ਦਾ ਮਤਲਬ ਹੈ ਦੂਰ ਕਰਨ ਵਾਲਾ। ਹਨੇਰਾ ਦੂਰ ਕਰਨ ਵਾਲੇ ਹੋ, ਫੈਲੇ ਵਿੱਦਿਆ ਚਾਨਣ ਹੋਏ। ਤੁਸੀਂ ਚਾਨਣ ਬਣਾ ਰਹੇ ਹੋ ਸਾਡੇ, ਤੁਸੀਂ ਚਾਨਣ ਫੈਲਾਉਣਾ, ਵਿੱਦਿਆ ਦਾ ਚਾਨਣ। ਲਿਖਿਆ ਹੁੰਦਾ ਸਕੂਲਾਂ 'ਚ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਜੇ ਛੋਟਿਆਂ ਲਈ ਸਕੂਲ ਖੋਲੋਗੇ, ਵੱਡਿਆਂ ਲਈ ਜੇਲ੍ਹਾਂ ਬਣਾਉਣ ਦੀ ਲੋੜ ਨਹੀਂ ਪੈਣੀ। ਲਿਖਿਆ ਹੁੰਦਾ ਨਾ ਸਕੂਲਾਂ ਦੇ ਕੰਧਾਂ ਤੇ। ਮੈਂ ਖੁਦ ਇੱਕ ਅਧਿਆਪਕ ਦਾ ਬੇਟਾ, ਮੈਨੂੰ ਇਸ ਗੱਲ ਦਾ ਪਤਾ ਹੈ ਕਿ ਅਹਿਸਾਸ ਹੈ ਮੈਨੂੰ ਕਿ ਅਧਿਆਪਕ ਨੂੰ ਖੁਸ਼ੀ ਇਸੇ ਗੱਲ 'ਚ ਮਿਲਦੀ ਹੈ ਕਿ ਮੇਰੇ ਬੱਚੇ ਯਾਰ, ਮੇਰੇ ਪੜ੍ਹਾਏ ਹੋਏ ਬੱਚੇ ਕੋਈ ਅਚੀਵਮੈਂਟ ਕਰ ਰਹੇ ਨੇ, ਕੋਈ ਕਿਤੇ ਲੱਗੇ ਹੋਏ ਨੇ, ਕੋਈ ਕੋਈ ਕਿਤੇ ਤਰੱਕੀਆਂ ਕਰ ਕਰ ਗਏ, ਕੋਈ ਬਾਹਰ ਚਲਾ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਡਾਕਟਰ ਬਣ ਗਿਆ। ਸੋ ਅੱਜ ਇਕਹੱਤਰ ਸਾਡੇ ਚੋਣਵੇਂ ਅਧਿਆਪਕ ਜਿਹੜੇ ਨੇ, ਉਹਨਾਂ ਨੂੰ ਸਨਮਾਨਿਤ ਕਰਾਂਗੇ, ਰਾਜ ਪੱਧਰੀ ਅਵਾਰਡ ਦੇਵਾਂਗੇ। ਔਰ ਤੁਹਾਡੇ ਕਰਕੇ ਹੀ ਸਾਡੇ ਬੱਚੇ ਜਿਹੜੇ ਨੇ ਉਹ ਵਿੱਦਿਆ ਦੇ ਵਿੱਚ ਮੱਲਾਂ ਮਾਰ ਰਹੇ ਨੇ। ਇੱਕ ਸੌ ਅਠਾਰਾਂ ਐਮੀਨੈਂਸ ਸਕੂਲ ਬਣਾਤੇ, ਦੋ ਸੌ ਸੈਂਤੀ ਕਰੋੜ ਦੇ ਲਗਭਗ ਖਰਚਾ ਆਇਆ। ਔਰ ਸਾਡੇ ਬੱਚੇ J E E advance, J E E, NEET, armed force ਦੇ ਜਿਹੜੇ ਟੈਸਟ ਨੇ ਪਾਸ ਕਰ ਰਹੇ ਨੇ।
All because of you. Shri Guru Tegh Bahadur ji ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ, ਜਿਨ੍ਹਾਂ ਨੇ ਮਨੁੱਖਤਾ ਦਾ ਸੰਦੇਸ਼ ਦਿੱਤਾ, ਜਿਨ੍ਹਾਂ ਨੇ ਜ਼ੁਲਮ ਦੇ ਵਿਰੁੱਧ ਲੜਨ ਦਾ ਸੰਦੇਸ਼ ਦਿੱਤਾ, ਜਿਨ੍ਹਾਂ ਨੇ ਆਪਣੇ ਅਸੂਲਾਂ ਤੇ ਖੜਨ ਦਾ ਸੰਦੇਸ਼ ਦਿੱਤਾ। ਸੋ ਬਹੁਤ ਸਾਰਾ ਇਤਿਹਾਸ ਸਾਡੇ ਕੋਲੇ ਇਸ ਤਰ੍ਹਾਂ ਜਿਹਾ ਪਿਆ ਜਿਹੜਾ ਹਜੇ ਪੜ੍ਹਾਇਆ ਨਹੀਂ ਗਿਆ। ਤੁਹਾਡੇ ਕੋਲੇ ਵੀ ਬਹੁਤ ਸਾਰੀ ਇਸ ਤਰ੍ਹਾਂ ਦੀ ਨੌਲੇਜ ਹੋਊਗੀ ਜੀ ਸ਼ਾਇਦ ਸਿਲੇਬਸਾਂ ਦੀ ਕਿਤਾਬਾਂ 'ਚ ਨਾ ਹੋਵੇ। ਪਲੀਜ਼ ਉਹਨੂੰ ਬੱਚਿਆਂ ਤੱਕ ਪਹੁੰਚਾਓ, ਆਊਟ ਆਫ ਸਿਲੇਬਸ ਵੀ ਪੜ੍ਹਾਓ। ਸਿਰਫ ਲਕੀਰ ਦੇ ਫਕੀਰ ਜਾਂ ਫਿਰ ਆਪਾਂ ਕਿਤਾਬੀ ਕੀੜੇ ਨਹੀਂ ਪੈਦਾ ਕਰਨੇ। ਆਪਾਂ ਇੱਕ ਪਰਸਨੈਲਿਟੀ ਡਿਵੈਲਪਮੈਂਟ ਤੇ ਵੀ ਧਿਆਨ ਦੇਣਾ ਕਿ ਬੱਚਾ ਇਹ ਨਾ ਕਹੇ ਕਿ ਮੈਨੂੰ ਡਿਗਰੀ ਮਿਲ ਗਈ, ਹੁਣ ਮੈਂ ਨੌਕਰੀ ਲੱਭੂੰਗਾ, ਬਸ ਆਹੀ। ਨੌਕਰੀਆਂ ਵੰਡਣ ਵਾਲੇ ਬਣਾਈਏ, ਨੌਕਰੀਆਂ ਮੰਗਣ ਵਾਲੇ ਘੱਟ ਬਣਾਈਏ, ਵੰਡਣ ਵਾਲੇ ਜ਼ਿਆਦਾ ਬਣਾਈਏ। ਬੱਚੇ ਦਾ ਕਿੱਧਰ ਨੂੰ ਮਾਈਂਡ ਜਾਂਦਾ ਹੈ, ਕੋਈ ਸਪੋਰਟਸ ਵੱਲ ਮਾਈਂਡ ਜਾਂਦਾ ਹੈ, ਐਮੀਨੈਂਸ ਸਕੂਲ ਇਹੀ ਦੇਖਦਾ ਕਿ ਇਹ ਬੱਚੇ ਦਾ ਦਿਮਾਗ ਕਿੱਧਰ ਨੂੰ ਜਾ ਰਿਹਾ। ਜੇ ਸਪੋਰਟਸ ਵਾਲੇ ਜਾਂਦਾ, ਉਹਨੂੰ ਸਪੋਰਟਸ ਵਾਲੇ ਪਾਸੇ ਲੈ ਕੇ ਜਾਂਦਾ। ਜੇ ਸਾਇੰਸ ਵਾਲੇ ਪਾਸੇ ਰੁਝਾਨ ਹੈ, ਸਾਇੰਸ ਵਾਲੇ, ਇਕਨੋਮਿਕਸ ਵਾਲੇ ਪਾਸੇ ਜਾਂਦਾ, ਇਕਨੋਮਿਕਸ ਵਾਲੇ ਪਾਸੇ, ਤਾਂ ਕਿ ਬਾਰ੍ਹਵੀਂ ਤੋਂ ਬਾਅਦ ਜਦੋਂ ਕਾਲਜ ਜਾਵੇ ਤਾਂ ਕਾਲਜ ਨੂੰ ਇੱਕ ਪੂਰਾ ਇੱਕ ਫੋਕਸਡ ਬੱਚਾ ਮਿਲੇ ਕਿ ਜਿਹੜਾ ਇਹਦਾ ਗੋਲ ਆ ਹੈ। ਨਹੀਂ ਤਾਂ ਮੈਂ ਆਪ ਖੁਦ ਇਸ ਗੱਲ ਦਾ ਗਵਾਹ, ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ ਚਲੇ ਗਏ ਦਸਵੀਂ ਤੋਂ ਬਾਅਦ, ਪ੍ਰੋਸਪੈਕਟ ਵੀ ਖਰੀਦ ਲਿਆ, ਭਰ ਵੀ ਲਿਆ form, father's name, mother's name, ਸਾਰਾ ਕੁਝ ਭਰ ਲਿਆ। ਜਿਸ ਵੇਲੇ ਸਬਜੈਕਟ ਭਰਨ ਲੱਗੇ, ਪਤਾ ਹੀ ਨਹੀਂ ਕਿਹੜੇ ਲੈਣੇ ਨੇ। ਚਲੋ ਪੰਜਾਬੀ ਅੰਗਰੇਜ਼ੀ ਤਾਂ ਕੰਪਲਸਰੀ ਹੈ, ਬਾਕੀ ਤਿੰਨ। ਫਿਰ ਇਕਨੋਮਿਕਸ ਭਰਨ ਲੱਗੇ, ਨਾਲ ਦਾ ਕਹਿੰਦਾ ਉਹ ਨਾ ਇਕਨੋਮਿਕਸ ਤਾਂ ਉਹ ਸਰੀਰਕ ਸਿੱਖਿਆ ਲੈ ਲਾ। ਹੋ ਸਕਦਾ ਉਹਨੂੰ ਇਕਨੋਮਿਕਸ ਨਾ ਆਉਂਦੀ ਹੋਵੇ, ਮੈਨੂੰ ਆਉਂਦੀ ਹੋਵੇ। ਮੈਥ ਭਰਨ ਲੱਗਾ, ਕਿੱਥੇ ਫਸੇਗਾ, ਟੈਨ ਥੀਟਾ ਕੌਸ ਥੀਟਿਆਂ 'ਚ ਔਖਾ, ਹੋਰ ਲੈ ਲੈ, ਹਿਸਟਰੀ ਲੈ ਲਾ, ਬਸ ਪੜ੍ਹਨਾ ਰੱਟਾ ਜਿਹਾ ਲਾਉਣਾ ਹੁੰਦਾ ਵੀ ਔਰੰਗਜ਼ੇਬ ਕਦੋਂ ਆਇਆ, ਪਤਾ ਨਹੀਂ ਕੀ ਕੀ ਪੜ੍ਹਾਈ ਜਾਂਦੇ ਆ, ਤੁਗਲਕ, ਮਹਿਮੂਦ ਗਜ਼ਨਵੀ, ਤੜਕੀ ਲੁੱਟਣ ਦੀਆਂ ਗੱਲਾਂ ਵੀ ਕੌਣ ਲੁੱਟ ਕੇ ਲੈ ਗਿਆ। ਉਹ ਮੈਂ ਕਿਹਾ ਉਹ ਤਾਂ ਲੈ ਗਏ ਲੁੱਟ ਕੇ, ਸਾਨੂੰ ਕੋਈ ਯਾਦ ਕਰਾਈ ਜਾਂਦੇ ਹੋ, ਸਾਨੂੰ ਕੁਝ ਨਵਾਂ ਦੱਸ ਦਿਓ, ਸਾਨੂੰ ਫਿਊਚਰ ਦਾ ਦੱਸ ਦਿਓ ਵੀ ਕੀ ਕਰੀਏ, ਉਹ ਤਾਂ ਲੈ ਗਏ ਲੁੱਟ ਕੇ। ਹਿਸਟਰੀ 'ਚ ਵੀ ਛੇੜਛਾੜ ਹੈ, ਸਾਨੂੰ ਅਸਲੀ ਪੜ੍ਹਾਇਆ ਹੀ ਨਹੀਂ ਗਿਆ ਕਿ ਰਾਜਗੁਰੂ ਸੁਖਦੇਵ ਨੇ ਭਗਤ ਸਿੰਘ ਜਿਸ ਵੇਲੇ ਲਾਹੌਰ ਦੀ ਜੇਲ੍ਹ 'ਚ ਬੰਦ ਸੀ ਤਾਂ ਰਾਜਗੁਰੂ ਨੇ ਕਿਹਾ, ਰਾਜਗੁਰੂ ਨੂੰ ਥੋੜ੍ਹਾ ਜਿਹਾ, ਕਿਉਂਕਿ ਉੱਨੀ ਵੀਹ ਸਾਲ ਦੇ ਜਵਾਕ ਸੀ ਜਿਸ ਵੇਲੇ ਇਨਕਲਾਬ 'ਚ ਸੀਗੇ, ਬੱਚੇ ਹੀ ਸੀ ਉੱਨੀ ਵੀਹ ਸਾਲ ਦੇ। ਤਾਂ ਭਗਤ ਸਿੰਘ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਲੇਖ ਵੀ ਲਿਖਦੇ ਸੀ, ਅਖਬਾਰਾਂ ਦੇ ਵਿੱਚ ਐਡੀਟੋਰੀਅਲ ਲਿਖਦੇ ਸੀ। ਰਾਜਗੁਰੂ ਕੁਝ ਨਹੀਂ ਲਿਖਦਾ ਸੀ। ਰਾਜਗੁਰੂ ਨੂੰ ਥੋੜ੍ਹਾ ਜਿਹਾ ਮਜ਼ਾਕ ਕਰਦੇ ਰਹਿੰਦੇ ਸੀ, ਤੂੰ ਕੁਝ ਲਿਖਣਾ ਨਹੀਂ, ਤੂੰ ਨਹੀਂ ਲਿਖ ਸਕਦਾ ਕਦੇ। ਉਹ ਕਹਿੰਦਾ ਨਹੀਂ ਲਿਖੂੰਗਾ ਯਾਰ ਕਦੇ ਮੈਂ।
ਰਾਜਗੁਰੂ ਕਿਉਂਕਿ ਪੂਨੇ ਤੋਂ ਸੀ, ਹਿੰਦੀ ਬੋਲਦੇ ਸੀ। मैं भी लिखूंगा जिसको लोग पढ़ेंगे यार कभी ना कभी किसी स्टेज पर आजादी के बाद। ਕਹਿੰਦੇ, ਲੈ ਤੂੰ ਕੀ ਲਿਖੇਂਗਾ ਯਾਰ, ਛੱਡ ਪਰੇ। ਉਹ ਰੋਜ਼ ਉਹਨੂੰ ਤੀਜੇ ਦਿਨ ਪੁੱਛ ਰਿਹਾ, ਕੀ ਲਿਖਿਆ ਬਈ? ਕਹਿੰਦਾ, ਨਹੀਂ, अभी तो कुछ नहीं लिखा। ਤੂੰ ਲਿਖ ਸਕਦਾ? ਫਾਂਸੀ ਦਾ ਹੁਕਮ ਹੋ ਗਿਆ, ਜੇਲ੍ਹ 'ਚ ਹੀ ਪੁੱਛ ਲਿਆ ਕਰਨ, ਕੁਝ ਲਿਖਿਆ? ਕਹਿੰਦਾ, ਨਹੀਂ। ਪਰ ਫਾਂਸੀ ਦੇ ਨੇੜੇ ਆਈ ਜਾਂਦੇ ਨੇ, ਤੂੰ ਨਹੀਂ ਲਿਖ ਸਕਦਾ? ਨਹੀਂ ਯਾਰ, ਲਿਖੂੰਗਾ ਕੁਝ ਮੈਂ। ਫਾਂਸੀ ਵਾਲਾ ਦਿਨ ਆ ਗਿਆ, ਅਰਲੀ ਮਾਰਨਿੰਗ ਤਿੰਨ ਸਾਢੇ ਤਿੰਨ ਵਜੇ ਜਗਾਉਣ ਆ ਗਏ ਉਹਨਾਂ ਨੂੰ। ਕਹਿੰਦੇ, ਕੁਝ ਲਿਖਿਆ? ਕਹਿੰਦਾ, ਨਹੀਂ। कब लिखेगा? एक घंटे में फांसी है। ਤਾਂ ਉਹਨੇ ਜਿਹੜਾ ਸਿਪਾਹੀ ਆਇਆ, ਹੈਗਾ ਤਾਂ ਹਿੰਦੁਸਤਾਨੀ ਸੀ ਪਰ ਬ੍ਰਿਟਿਸ਼ ਫੌਜ ਦੇ ਵਿੱਚ ਸੀ, ਉਹਨੂੰ ਇੱਕ ਬੇਨਤੀ ਕੀਤੀ ਰਾਜਗੁਰੂ ਨੇ ਕਿ ਕੋਇਲਾ ਲਾ ਦੋਗੇ, ਕੁਝ ਲਿਖ ਕੇ ਦੇਣਾ, ਕਿਉਂਕਿ ਫਾਂਸੀ ਵਾਲਿਆਂ ਤੋਂ ਸਾਰਾ ਕੁਝ ਖੋਹ ਲੈਂਦੇ ਆ, ਕਿਤੇ ਆਪਣੇ ਸਰੀਰ ਨੂੰ ਹਾਰਮ ਨਾ ਕਰ ਲੈਣ, ਚੋਟ ਨਾ ਪਹੁੰਚਾ ਲੈਣ। ਤਾਂ ਉਹਨੇ ਕੋਲਾ ਲਿਆ ਕੇ ਦੇਤਾ। ਚਲ ਫਾਂਸੀ ਹੈ ਕਿ ਆਖਰੀ ਇੱਛਾ ਹੈ। ਕੋਲੇ ਨਾਲ ਉਹ ਸੈਂਟਰਲ ਜੇਲ੍ਹ ਦੀ ਬੈਰਕ ਦੀ ਕੰਧ ਤੇ ਰਾਜਗੁਰੂ ਦੋ ਲਾਈਨਾਂ ਲਿਖ ਕੇ ਗਿਆ। ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਣ, ਪੜ੍ਹਾਈਆਂ ਹੀ ਨਹੀਂ ਗਈਆਂ ਸਾਨੂੰ, ਕਿਉਂਕਿ कि हम भी जी सकते थे चुप रहकर, हम भी जी सकते थे चुप रहकर, हमें भी मां बाप ने पाला था दुख सहकर। ਇੰਨਾ ਲਿਖਿਆ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ। ਇਹ ਚੀਜ਼ਾਂ ਕਿਉਂ ਨਹੀਂ ਪੜ੍ਹਾਈਆਂ ਜਾਂਦੀਆਂ ਵੀ? ਉਹ ਜਿਹੜੇ ਲੁੱਟ ਕੇ ਲੈ ਗਏ, ਉਹਨਾਂ ਦੇ ਰੱਟੇ ਲਵਾਈ ਜਾਂਦੇ ਸਾਨੂੰ। ਹਿਸਟਰੀ ਪੜ੍ਹੋ, ਯਾਦ ਰੱਖੋ, ਪਰ ਥੋੜੀ ਕਿ ਤੁਹਾਨੂੰ ਮਹਿਮੂਦ ਗਜਨਵੀ ਦੇ ਨੰਬਰ ਮਿਲਣਗੇ, ਔਰੰਗਜ਼ੇਬ ਦੇ ਨੰਬਰ ਮਿਲਣਗੇ, ਤੁਗਲਕ। ਸੋ ਇਸ ਕਰਕੇ ਸਾਨੂੰ ਸਾਡੀ ਹਿਸਟਰੀ ਪੜ੍ਹਾ ਦਿਓ। ਸਾਡੇ ਕੋਲ ਬਹੁਤ ਹਿਸਟਰੀ ਪਈ ਹੈ, ਸਾਡਾ ਇਤਿਹਾਸ ਬਹੁਤ ਪਿਆ, ਉਹਦੇ 'ਚ ਵੀ ਛੇੜਛਾੜ ਕਰੀ ਜਾਂਦੇ ਰਹਿੰਦੇ। ਕਿ ਅਸੀਂ ਸਕੂਲਾਂ ਨੂੰ ਇੱਕ ਵਿੱਦਿਆ ਦਾ ਮੰਦਿਰ ਕਹਿੰਦੇ, ਪਵਿੱਤਰ ਜਗ੍ਹਾ ਕਹਿੰਦੇ। ਅਸੀਂ ਹੁਣ ਸਕੂਲ ਦੀ ਛੁੱਟੀ ਤੋਂ ਬਾਅਦ ਉੱਥੇ ਕੀ ਹੁੰਦਾ ਹੈ, ਇਹਦੇ ਵਾਸਤੇ ਅਸੀਂ ਸਪੈਸ਼ਲ ਤੌਰ ਤੇ ਸਿਕਿਉਰਿਟੀ ਕੈਂਪਸ ਮੈਨੇਜਰ ਰੱਖੇ ਨੇ ਕਿ ਉਹ ਸਕੂਲ ਤੋਂ ਚਲੇ ਗਏ, ਬੱਚੇ ਵੀ ਚਲੇ ਗਏ, ਤੁਸੀਂ ਵੀ ਚਲੇ ਗਏ, ਉਸ ਤੋਂ ਬਾਅਦ ਉੱਥੇ ਕੌਣ ਆਉਂਦਾ ਹੈ? ਕਈ ਵਾਰੀ ਸਕੂਲ ਜਿਹੜੇ ਨੇ ਉਹ ਨਸ਼ੇ ਦਾ ਅੱਡਾ ਬਣ ਜਾਂਦੇ ਨੇ, ਨਸ਼ੇੜੀ ਆ ਜਾਂਦੇ ਨੇ ਸ਼ਾਮ ਨੂੰ, ਉਹ ਕੁਝ ਨਾ ਕੁਝ ਗਲਤ ਮਲਤ ਚੀਜ਼ਾਂ ਕੰਧਾਂ ਤੇ ਲਿਖ ਜਾਂਦੇ ਨੇ। ਸਵੇਰੇ ਆ ਕੇ ਬੜੀ ਅਧਿਆਪਕਾਂ ਦੀ ਸਥਿਤੀ ਜਿਹੜੀ ਹੈ ਉਹ ਇਹ ਹੋ ਜਾਂਦੀ ਹੈ ਕਿ ਕੀ ਕਰੀਏ, ਮਿਟਾਉਂਦੇ ਨੇ। ਸੋ ਅਧਿਆਪਕਾਂ ਦਾ ਜਿਹੜਾ ਧਿਆਨ ਹੈ ਉਹ ਪੜ੍ਹਾਉਣ ਵੱਲ ਹੋਣਾ ਚਾਹੀਦਾ। ਬਾਥਰੂਮ ਦੀਆਂ ਟੂਟੀਆਂ ਖਰਾਬ ਹੋ ਗਈਆਂ, ਫਲਾਨਾ ਪੱਖਾ ਖਰਾਬ ਹੋ ਗਿਆ, ਫਲਾਨੀ ਸੁੱਚ ਖਰਾਬ ਹੋ ਗਈ, ਇਹਦੇ ਵਾਸਤੇ ਅਸੀਂ ਕੈਂਪਸ ਮੈਨੇਜਰ ਰੱਖੇ ਹੋਏ ਨੇ, ਇਹ ਉਹਨਾਂ ਦਾ ਕੰਮ ਹੈ। ਟੀਚਰ ਦਾ, ਹੈਡਮਾਸਟਰ ਦਾ ਧਿਆਨ ਸੁਪਰਵਿਜ਼ਨ ਤੇ ਹੋਵੇ, ਪ੍ਰਿੰਸੀਪਲ ਦਾ ਧਿਆਨ ਸੁਪਰਵਿਜ਼ਨ ਤੇ ਹੋਵੇ।
ਪਿੱਛੇ ਜਿਹੇ ਹੁਣ ਡਿਊਟੀਆਂ ਲਾਤੀਆਂ ਸੀ ਹੜ੍ਹਾਂ ਵਾਲਾ ਉਹ, ਅਸੀਂ ਕਿਹਾ ਯਾਰ ਟੀਚਰਾਂ ਨੂੰ ਕਿਉਂ ਤੁਸੀਂ ਉਹ ਕਰ ਰਹੇ ਹੋ? ਹੋਰ ਡਿਪਾਰਟਮੈਂਟ ਹੈਗੇ ਨੇ ਸਾਡੇ ਕੋਲੇ, ਹੜ੍ਹਾਂ ਨਾਲ ਸੰਬੰਧਿਤ ਹੈਗੇ ਨੇ, ਪਟਵਾਰੀ ਹੈਗੇ ਨੇ, ਤਹਿਸੀਲਦਾਰ ਹੈਗੇ ਨੇ, ਉਹਨਾਂ ਦੀ ਡਿਊਟੀ ਲਾਓ ਜਿਨ੍ਹਾਂ ਦਾ ਕੰਮ ਹੈ ਇਹ ਰੈਵਨਿਊ ਮਿਣਨਾ ਨਾਪਣਾ ਕੰਮ ਆ ਉਹਨਾਂ ਦਾ। ਹੁਣ ਸੈਂਸ ਜਿਹੜਾ ਆਪਣੀ ਜਨਸੰਖਿਆ ਹੋਣੀ ਆ, ਕੋਵਿਡ ਕਰਕੇ ਇੱਕੀ ਚ ਹੋ ਨਹੀਂ ਪਾਈ, ਤੇ ਸੈਂਸਸ ਵਾਸਤੇ ਸਾਨੂੰ ਆਈ ਚਿੱਠੀ ਉਹਨਾਂ ਦੀ ਸੈਂਟਰ ਦੀ, ਡਿਪਾਰਟਮੈਂਟ ਦੀ, ਕਿ ਸਾਨੂੰ ਟੀਚਰ ਚਾਹੀਦੇ ਆ। ਮੈਂ ਕਿਹਾ ਜੀ ਮੈਂ ਇੰਨੇ ਟੀਚਰ ਆਪਣੇ ਤੁਹਾਨੂੰ ਮਹੀਨੇ ਦੋ ਮਹੀਨਿਆਂ ਲਈ ਜਾਂ ਮਹੀਨੇ ਲਈ ਮੈਂ ਦੇ ਨਹੀਂ ਸਕਦਾ, ਸਾਡੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਊਗਾ। ਮੈਂ ਤੁਹਾਨੂੰ ਐਮ ਏ ਪੜ੍ਹੇ ਹੋਏ, B A, B M Tech, B Tech ਬੱਚੇ ਦੇ ਦੂੰਗਾ, ਟ੍ਰੇਨਿੰਗ ਦਿਓ ਉਹਨਾਂ ਨੂੰ ਔਰ ਪੇਡ ਟ੍ਰੇਨਿੰਗ ਹੋਵੇ ਉਹਨਾਂ ਦੀ, ਤੇ ਨਾਲ ਉਹਨਾਂ ਤੋਂ ਇਹ ਕੰਮ ਕਰਾ ਲਓ ਟ੍ਰੇਨਿੰਗ ਦੇ ਕੇ, ਉਹਨਾਂ ਦਾ ਵੀ ਰੈਜ਼ਮੇ ਬਣ ਜਾਊਗਾ ਕਿ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੇ ਵਿੱਚ ਸਭ ਤੋਂ ਵੱਡੀ ਜਨਸੰਖਿਆ ਦੇ ਵਿੱਚ ਅਸੀਂ ਸੈਂਸਸ ਦੇ ਵਿੱਚ ਹਿੱਸਾ ਪਾਇਆ ਸੀ, ਉਹਨਾਂ ਦਾ ਰੈਜ਼ਮੇ ਬਣ ਜਾਊਗਾ। ਸੋ ਇਸ ਕਰਕੇ ਤੁਸੀਂ ਬਿਲਕੁਲ ਫ੍ਰੀ ਮਾਈਂਡ ਹੋ ਕੇ ਆਪਣੇ, ਵੈਸੇ ਤਾਂ ਪਹਿਲਾਂ ਤਾਂ ਦੇਖੋ ਜਦੋਂ ਤੁਹਾਡੇ ਕੋਲ ਸੋਰਸ ਹੀ ਹੈ ਨਹੀਂ, ਫਰਨੀਚਰ ਹੈ ਨਹੀਂ ਬੱਚਿਆਂ ਦੇ ਬੈਠਣ ਨੂੰ, ਕਿਤਾਬਾਂ ਹੈ ਨਹੀਂ, ਵਰਦੀਆਂ ਗਰਮੀ ਵਾਲੀਆਂ ਸਰਦੀ 'ਚ ਮਿਲਦੀਆਂ, ਸਰਦੀ ਵਾਲੀਆਂ ਗਰਮੀ 'ਚ ਮਿਲਦੀਆਂ, ਸਿਲੇਬਸ ਦੀਆਂ ਕਿਤਾਬਾਂ ਪਹੁੰਚਦੀਆਂ ਨਹੀਂ, ਫਿਰ ਤੁਸੀਂ ਕਿਵੇਂ ਪੜ੍ਹਾਓਗੇ ਜੀ? ਬਦਨਾਮੀ, ਮੁੰਬਈ ਸਰਕਾਰੀ ਸਕੂਲਾਂ 'ਚ ਤਾਂ ਪੜ੍ਹਾਈ ਹੈ ਨਹੀਂ, ਕੀ ਕਰੀਏ? ਹਾਲਾਂਕਿ ਟੀਚਰ ਬਹੁਤ ਕਾਬਲ ਨੇ। ਹੁਣ ਤੁਸੀਂ ਫੌਜੀ ਤੋਂ ਬੰਦੂਕ ਖੋਹਲੋਗੇ, ਉਹ ਤੋਂ ਬਾਅਦ ਉਹਨੂੰ ਕਹੋਗੇ ਮੋਰਚੇ 'ਚੋਂ ਫਾਇਰਿੰਗ ਨਹੀਂ ਹੋਈ, ਉਹ ਕਹਿੰਦਾ ਮੇਰੇ ਕੋਲ ਬੰਦੂਕ ਤਾਂ ਦੇ ਦਿਓ ਮੈਨੂੰ, ਉਹ ਤੋਂ ਬਾਅਦ ਰਿਜ਼ਲਟ ਲੈ ਲਿਓ ਫਿਰ ਮੈਥੋਂ। ਸੋ ਸੋਰਸਸ ਮੁਹੱਈਆ ਕਰਾਤੇ ਤੇ ਉਹੀ ਟੀਚਰ ਨੇ। ਤੇ ਹੁਣ ਕਿਵੇਂ ਬੱਚੇ ਸਾਡੇ ਜਿਹੜੇ ਨੇ ਉਹ ਨੜਿਨਵੇਂ ਪੁਆਇੰਟ ਨੌਂ, ਨੜਿਨਵੇਂ ਪੁਆਇੰਟ ਅੱਠ ਦੇ ਮੁਕਾਬਲੇ ਹੋਣ ਲੱਗੇ। ਸਰਕਾਰੀ ਸਕੂਲਾਂ ਦੇ ਬੱਚੇ ਪ੍ਰਾਈਵੇਟ ਨਾਲੋਂ ਜ਼ਿਆਦਾ ਵਧੀਆ ਰਿਜ਼ਲਟ ਦੇ ਰਹੇ ਨੇ। ਸੋ ਤਾਂ ਤਾਂ ਹਿਊਮਨ ਰਿਸੋਰਸ ਡਿਵੈਲਪਮੈਂਟ ਦੇ ਅੰਡਰ ਕਹਿੰਦੇ ਨੇ ਇਸ ਕਿ ਆਪਾਂ ਨੇ ਉਹਨਾਂ ਨੂੰ ਰਿਸੋਰਸ ਤਾਂ ਦਿਓਗੇ ਨਾ, ਤਾਂ ਹੀ ਉਹ ਬੱਚਿਆਂ ਤੋਂ ਰਿਜ਼ਲਟ ਲੈ ਲੈਣਗੇ। ਬਹੁਤ ਸਾਰੇ ਟੀਚਰ ਇਹੋ ਜਿਹੇ ਨੇ ਜਿਹੜੇ ਆਪਣੀ ਤਨਖਾਹ ਚੋਂ ਵੀ ਦਸਵੰਧ ਕੱਢ ਕੇ ਸਕੂਲ ਤੇ ਲਾਉਂਦੇ ਨੇ। ਬੱਚੇ ਇੰਨੇ ਇੰਟੈਲੀਜੈਂਟ ਨੇ ਕਿ ਥੋੜ੍ਹਾ ਜਿਹਾ ਦੱਸ ਦੋ, ਦੁੱਗਣੇ ਤਿੱਗਣੇ ਉਤਸ਼ਾਹ ਨਾਲ ਪੜ੍ਹ ਕੇ ਆਉਂਦੇ ਆ।
ਔਰ ਬੱਚਿਆਂ ਨੂੰ ਥੋੜਾ ਜਿਹਾ ਲਿਬਰਟੀ ਦੇ ਦਿਆ ਕਰੋ। ਜ਼ਰੂਰੀ ਨਹੀਂ ਕਿ ਜਿਹੜਾ ਕਿਤਾਬ 'ਚ ਫਾਰਮੂਲਾ ਲਿਖਿਆ ਹੋਇਆ ਉਹੀ ਇਸਤੇਮਾਲ ਕਰਨਾ। ਹੋ ਸਕਦਾ ਕੋਈ ਬੱਚਾ ਨਵਾਂ ਹੀ ਫਾਰਮੂਲਾ ਯਾਦ ਕਰ ਦੇ ਜੀ। ਇਹ ਨਹੀਂ ਹੈਗਾ ਕਿ ਤੂੰ ਕੱਟ, ਨਾ ਨਾ, ਤੂੰ a square plus b square plus two a b ਇਹ ਨਹੀਂ ਵਰਤਿਆ ਤੂੰ। ਕੋਈ ਪਤਾ ਉਹਨੇ ਕਿਸੇ ਹੋਰ ਤਰੀਕੇ ਨਾਲ ਕਰਦੇ ਕਿ ਉਹ ਤਾਂ ਮੈਥ ਨੂੰ ਕੋਈ ਨਵਾਂ ਜਿਹੜਾ ਉਹ ਫਾਰਮੂਲਾ ਮਿਲ ਜੇ। ਬੱਚਿਆਂ ਦੇ ਅੱਜਕੱਲ ਬਹੁਤ ਇਨੋਵੇਟਿਵ ਆਈਡੀਆਜ਼ ਆਉਂਦੇ ਨੇ। ਬਿਜ਼ਨਸ ਬਲਾਸਟਰ ਦੇ ਵਿੱਚ ਕਿੰਨੇ ਅੱਛੇ ਆਈਡੀਆ ਆਏ ਨੇ ਬੱਚਿਆਂ ਦੇ। ਔਰ ਭਾਰਤ ਦੀ ਕੀ ਦੇਣ ਹੈ ਮੈਥ ਨੂੰ? ਜ਼ੀਰੋ। ਗਿਣਤੀ ਜ਼ੀਰੋ ਨਹੀਂ, ਜਿਹੜੀ ਜ਼ੀਰੋ ਹੈ, ਨਹੀਂ ਤਾਂ ਨੌਂ ਤੇ ਖੜ ਜਾਂਦੀ ਗਿਣਤੀ ਜੇ ਜ਼ੀਰੋ ਨਾ ਹੁੰਦੀ। ਨੌਂ ਤੋਂ ਬਾਅਦ ਇੰਡੀਆ ਦਾ ਯੋਗਦਾਨ ਹੈ ਆਪਣੇ ਮੈਥ ਦਾ ਕਿ ਇੱਕ ਇੱਕ ਫਿਰ ਦਸ, ਫਿਰ ਗਿਆਰਾਂ, ਫਿਰ ਵੀਹ, ਤੀਹ, ਚਾਲੀ, ਫਿਰ ਤਾਂ ਜਿੱਥੇ ਤੱਕ ਮਰਜ਼ੀ ਜਾਓ। ਕਹਿੰਦਾ ਵੀ ਕਿਉਂਕਿ ਮੇਰੇ ਡੈਡੀ ਮੈਥ ਬਹੁਤ ਪੜ੍ਹਾਉਂਦੇ ਰਹੇ ਆ, ਸਾਇੰਸ ਮਾਸਟਰ ਸੀ, ਤੇ ਨਾਲ ਮੈਥ ਵਾਲਾ ਵੀ ਕੰਮ ਉਹ ਵੀ ਕਰਦੇ ਸੀ, ਕਿਉਂਕਿ ਸਾਇੰਸ ਵੀ ਮੈਥ ਹੀ ਹੁੰਦੀ ਹੈ ਲਗਭਗ, ਫਿਜ਼ਿਕਸ ਵਗੈਰਾ। ਕਹਿੰਦਾ ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ, ਉਹ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬਣ ਜਾਂਦਾ ਉਹ। ਸੋ ਹਰ ਇੱਕ ਦੀ ਵੈਲਿਊ ਹੈ ਜੀ, ਇੱਕ ਰੁਪਈਏ ਦੀ ਵੀ ਵੈਲਿਊ ਹੈ, ਹਰ ਇੱਕ ਬੰਦੇ ਦੀ ਵੈਲਿਊ ਹੈ, ਚਪੜਾਸੀ ਦੀ ਵੀ ਵੈਲਿਊ ਹੈ, ਟਾਈਮ ਤੇ ਘੰਟੀ ਵਜਾਈ। ਜੇ ਕੋਈ ਬੱਚਾ ਫਸਟ ਆਉਂਦਾ, ਉਹ ਚ ਚਪੜਾਸੀ ਦਾ ਵੀ ਯੋਗਦਾਨ ਹੈ, ਕਲਰਕ ਦਾ ਵੀ ਯੋਗਦਾਨ ਹੈ, ਕਾਗਜ਼ ਪੂਰੇ ਰੱਖੇ, ਪੇਪਰ ਕੰਡਕਟ ਕਰਾਏ, ਹਰ ਇੱਕ ਬੰਦੇ ਦਾ ਆਪਦਾ ਆਪਦਾ ਯੋਗਦਾਨ ਹੈ। ਸੋ ਸਫਲਤਾ ਦੀ ਇਸ ਚੇਨ ਦੇ ਵਿੱਚ ਹਰ ਕੜੀ ਦਾ ਇੱਕ ਆਪਣਾ ਆਪਣਾ ਯੋਗਦਾਨ ਹੈ। ਆਓ ਆਪਾਂ ਮਿਲ ਕੇ ਵਿੱਦਿਆ ਦਾ ਚਾਨਣ ਜਿਹੜਾ ਉਹ ਪੰਜਾਬ ਦੇ ਵਿੱਚ ਕਰੀਏ, ਖਾਸ ਤੌਰ ਤੇ ਦਬੇ ਕੁਚਲੇ ਲੋਕਾਂ ਲਈ, ਗਰੀਬਾਂ ਲਈ, ਜਿੱਥੇ ਸਿੱਖਿਆ ਜਿਹੜੀ ਹੈ ਉਹ ਮੰਨਿਆ ਜਾਂਦਾ ਵੀ ਨਹੀਂ, ਬਸ ਦੋ ਕੁ ਪੜ੍ਹਾ ਲਓ, ਤਿੰਨ ਪੜ੍ਹਾ ਲਓ, ਦਿਹਾੜੀ ਕਰਨੀ ਹੈ, ਸਾਡੇ ਤਾਂ ਕਿਸਮਤ 'ਚ ਦਿਹਾੜੀਆਂ ਲਿਖੀਆਂ। ਬੱਚਿਆਂ ਨੂੰ ਆਪ ਕਿ ਮੈਂ ਮੈਂ ਸਾਡੇ ਘਰ ਸਾਡੇ ਘਰ ਦੀ ਐਗਜ਼ਾਮਪਲ ਦੇ ਦਿੰਦਾ। ਮੇਰੇ ਡੈਡੀ ਤੇ ਮੇਰੇ ਚਾਚਾ ਜੀ ਸਾਲ ਡੇਢ ਸਾਲ ਦੇ ਫਰਕ ਸੀਗਾ ਉਮਰ 'ਚ, ਇਕੱਠੇ ਹੀ ਪੜ੍ਹ, ਉਦੋਂ ਹੀ ਲਿਖਾ ਦਿੰਦੇ ਹੁੰਦੇ ਵੀ ਚਲੋ ਪੰਜ ਕੁ ਸਾਲ ਦਾ ਹੀ ਹੈ, ਚਲੋ ਚਲੋ ਲਿਖ ਲਓ। ਪੰਜਵੀਂ ਚੋਂ ਇੱਕ ਫਸਟ ਆ ਗਿਆ, ਇੱਕ ਸੈਕੰਡ ਆ ਗਿਆ। ਤੇ ਮੁੜ ਕੇ ਮੇਰੇ ਦਾਦਾ ਜੀ ਕਹਿੰਦੇ ਵੀ ਚਲੋ ਵੀ ਖੇਤ। ਆਏ ਹੀ ਨਹੀਂ ਸਕੂਲ ਤੋਂ ਬਾਅਦ ਛੇਵੀਂ ਵਾਸਤੇ। ਤਾਂ ਜਿਹੜਾ ਹੈਡਮਾਸਟਰ ਸੀ ਉਹ ਸਾਡੇ ਘਰੇ ਆਇਆ, ਮੇਰੀ ਦਾਦੀ ਨੂੰ ਕਹਿੰਦਾ ਵੀ ਕਿੱਥੇ ਨੇ ਬੱਚੇ ਤੁਹਾਡੇ, ਸਕੂਲ ਨਹੀਂ ਆਏ? ਕਹਿੰਦੇ ਭਾਈ ਉਹਦਾ ਬਾਪੂ ਖੇਤ ਲੈ ਗਿਆ, ਉਹ ਕਹਿੰਦਾ ਮੈਂ ਨਹੀਂ ਪੜਾਉਣੇ ਹੋਰ। ਕਹਿੰਦਾ ਉਹ ਤਾਂ ਫਸਟ ਤੇ ਸੈਕੰਡ ਆਏ ਨੇ।
ਤੇ ਕਹਿੰਦੇ, ਭਾਈ ਹੁਣ ਮੈਂ ਤਾਂ ਕੀ ਕਰਾਂ, ਖੇਤ ਫਲਾਣੇ ਤਾਂ ਮੈਂ ਸਾਹਮਣੇ ਖੇਤ ਆ, ਉੱਥੇ ਜਾਓ। ਟੀਚਰ ਖੇਤ ਜਾ ਵੜਿਆ ਜੀ। ਗਾਹਾਂ ਮੇਰੇ ਬਾਪੂ ਤੇ ਮੇਰੇ ਚਾਚਾ ਜੀ ਕੰਮ ਕਰੀ ਜਾਣ, ਦਾਦੇ ਨਾਲ ਮਿਲ ਕੇ ਵੱਟਾਂ ਵੁੱਟਾਂ ਪਾਈ ਜਾਣ, ਪੋਚੀ ਜਾਣ ਕਹੀ ਫੜ ਕੇ। ਉਹਨਾਂ ਨੇ ਕਿਹਾ ਵੀ ਦਰਬਾਰਾ ਸਿੰਘ ਜੀ, ਤੁਹਾਡੇ ਬੱਚੇ ਫਸਟ ਸੈਕੰਡ ਆਏ ਨੇ, ਸਕੂਲ ਕਿਉਂ ਨਹੀਂ ਭੇਜਦੇ? ਕਹਿੰਦੇ, ਨਾ ਵੀ ਆਪਾਂ ਤਾਂ ਖੇਤੀ ਕਰਾਉਣੀ ਹੈ, ਸਕੂਲ ਸਕਾਲ ਕਾਹਦਾ। ਉਹ ਕਹਿੰਦੇ, ਨਹੀਂ ਵੀ ਮਿੰਨਤਾਂ ਕੀਤੀਆਂ ਟੀਚਰ ਨੇ, ਇੱਥੇ ਗੱਲ ਨਿਬੜ ਗਈ ਵੀ ਇੱਕ ਲੈ ਜਾ ਇਹਨਾਂ ਚੋਂ, ਇੱਕ ਤਾਂ ਨਹੀਂ ਜਾਣ ਦਿੰਦਾ ਮੈਂ। ਮੇਰੇ ਡੈਡੀ ਨੂੰ ਲੈ ਆਏ ਜੀ। ਤੇ ਮੇਰੇ daddy M A political science, B S C, then B Ed. ਚਾਚਾ ਮੇਰਾ ਪੰਜ ਪੜ੍ਹਿਆ ਉਸੇ ਸਕੂਲ ਚੋਂ ਹੀ, ਜੇ ਉਹਨੂੰ ਲੈ ਜਾਂਦੇ ਉਹ ਪੜ੍ਹ ਜਾਂਦੇ। ਪਰ ਟੀਚਰ ਦੀ ਡੈਡੀਕੇਸ਼ਨ ਦੇਖੋ ਕਿ ਖੇਤੋਂ ਲੈ ਕੇ ਆਇਆ। ਹੈ ਨਹੀਂ ਦੁਨੀਆ 'ਚ ਮੇਰੇ ਡੈਡੀ, ਦੋ ਹਜ਼ਾਰ ਗਿਆਰਾਂ 'ਚ ਦੇਹਾਂਤ ਹੋ ਗਿਆ ਸੀਗਾ, ਪਰ ਉਹ ਐਂਡ ਤੱਕ ਆਪਣੇ ਟੀਚਰ ਨੂੰ ਯਾਦ ਕਰਦੇ ਰਹੇ ਵੀ ਉਹਨੇ ਜ਼ਿੰਦਗੀ ਬਣਾ।